ਬਟਾਲਾ ਨਜ਼ਦੀਕ ਪਿੰਡ ਖੋਖਰ ਫੌਜੀਆਂ ਦੇ ਪਿੰਡ ਵਾਸੀਆਂ ਨੇ ਪਿੰਡ ਦੇ ਸ਼ਮਸ਼ਾਨ ਘਾਟ ਤੇ ਇੱਕ ਬਾਬੇ ਵੱਲੋਂ ਕੀਤੇ ਜਾ ਰਹੇ ਨਜਾਇਜ਼ ਕਬਜ਼ੇ ਤੇ ਰੋਸ ਵਜੋਂ ਅੰਮ੍ਰਿਤਸਰ ਪਠਾਨਕੋਟ ਨੈਸ਼ਨਲ ਹਾਈਵੇ ਜਾਮ ਕਰਦੇ ਹੋਏ ਪੰਜਾਬ ਸਰਕਾਰ ਅਤੇ ਬਟਾਲਾ ਪ੍ਰਸ਼ਾਸਨ ਦੇ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ ਗਈ। ਇਸ ਮੌਕੇ ਹਾਈਵੇ ਤੋਂ ਨਿਕਲਣ ਵਾਲੇ ਵਾਹਨ ਚਾਲਕਾਂ ਨੂੰ ਭਾਰੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ। ਮਸਲੇ ਨੂੰ ਸੁਲਝਾਉਣ ਲਈ ਮੌਕੇ ਤੇ ਬਟਾਲਾ ਪੁਲਿਸ ਅਧਿਕਾਰੀ ਵੀ ਪਹੁੰਚੇ। ਲਓ ਜੀ, ਹੁਣ ਸ਼ਮਸ਼ਾਨ ਘਾਟ ਤੇ ਵੀ ਹੋਣ ਲੱਗੇ ਕਬਜ਼ੇ। ਸ਼ਮਸ਼ਾਨ ਘਾਟ ਤੇ ਕੀਤੇ ਜਾ ਰਹੇ ਨਜਾਇਜ਼ ਕਬਜ਼ੇ ਨੂੰ ਲੈ ਕੇ ਪਿੰਡ ਵਾਸੀਆਂ ਵੱਲੋਂ ਰੋਸ ਪ੍ਰਦਰਸ਼ਨ। ਅੰਮ੍ਰਿਤਸਰ ਪਠਾਨਕੋਟ ਨੈਸ਼ਨਲ ਹਾਈਵੇ ਕੀਤਾ ਜਾਮ। ਦੇਖੋ ਲਾਈਵ ਤਸਵੀਰਾਂ News Punjab ਤੇ।
ਉਹ ਗੁਰਦੁਆਰੇ ਦਾ ਗੁੰਬਦ ਨਾ ਸਾਹਮਣੇ, ਉਹ ਨਾਲ ਹੀ ਸ਼ਮਸ਼ਾਨ ਘਾਟ ਆ।
ਪਿੰਡ ਦੇ ਬੰਦੇ ਨੂੰ ਨਾਲ ਨਹੀਂ, ਬਾਹਰ ਦੇ ਬੰਦੇ ਨੂੰ ਨਾਲ ਲੈ ਕੇ ਸੜਕ ਤੇ ਤਾਂ ਪਿੰਡਾਂ ਦੇ
ਉਹ ਟਰੱਕਾਂ ਟਰੁੱਕਾਂ ਦਾ ਹੀ ਕਰਨੇ ਜੀ, ਜਿਹੜੇ ਉਹ ਬੈਠੇ ਨਾ।
ਮੈਂ ਵੀ ਮੈਂ ਜਦੋਂ ਤੂੰ ਮੈਂ ਜੇ ਨਹੀਂ ਤੈਨੂੰ ਫੋਨ ਲਾਇਆ ਨਾ, ਮੈਂ ਅੱਗੇ ਕਿੰਨੇ ਕੁ ਤੈਨੂੰ ਬਹਾਨੇ ਲਾ ਕੇ ਖਾਲੀ ਹੁੰਦੇ ਰਹੇ ਹੈ। ਨਹੀਂ ਕਰਾਉਣੀਆਂ ਤਾਂ ਮੈਂ
ਫਿਰ ਚੱਕੇ ਹੀ ਚੁੱਕੇਗਾ ਉਹਨੂੰ ਜਿਹੜੀ ਸੱਟ ਫੇਟ ਲੱਗਣੀ ਲੱਗਣੀ ਹੈ, ਫਿਰ ਭਰਾ ਕੇ ਇਕੱਠੀ ਕਰਕੇ ਦੇ।
ਨਹੀਂ ਆਉਣਾ ਕੰਮ ਕਰਾ।
ਉਹ ਭੇਜ ਦੇਣੀ ਉਹਨੂੰ, ਆਪੇ ਕਰ ਦੇ।
ਭਾਈ, ਇੱਥੋਂ ਭੇਜਣੀ?
ਹਾਂਜੀ।
ਇੱਥੋਂ ਭੇਜਣੀ?
ਹਾਂਜੀ।
ਇੱਥੋਂ ਭੇਜਣੀ।
ਹਾਂ, ਬੰਦ ਹੈ, ਬੰਦ ਹੈ।
ਬਾਈਟਾਂ ਕਰ ਲਈਏ। ਮੈਂ ਕਰ ਆਹੋ ਪਤਾ।
ਮੇਰਾ ਨਾਮ ਹੌਲਦਾਰ ਜਸਵੀਰ ਸਿੰਘ ਰਿਟਾਇਰ।
ਕੀ ਸਾਰਾ ਇਹ ਮਸਲਾ ਹੈਗਾ, ਕਿਉਂ ਨੈਸ਼ਨਲ ਹਾਈਵੇ ਜਾਮ ਕੀਤਾ ਗਿਆ?
ਭਾਈ, ਇਹ ਇਸ ਕਰਕੇ ਜਾਮ ਕੀਤਾ ਕਿ ਰਾਤ ਤਿੰਨ ਵਜੇ ਇੱਕ ਅਖੌਤੀ ਬਾਬਾ ਵਾ ਸ਼ਿਵ ਸਿੰਘ, ਉਹਨੇ ਸਾਡੀਆਂ ਰਾਤ ਕਬਰਾਂ ਢਾਤੀਆਂ ਵਾ, ਸ਼ਮਸ਼ਾਨ ਘਾਟ ਢਾਤਾ ਵਾ। ਜਦੋਂ ਕਿ ਅੱਜ ਤੋਂ ਚੌਂਤੀ ਸਾਲ ਪਹਿਲਾਂ ਵੀ ਇਹਨੇ ਟ- ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ, ਉਦੋਂ ਵੀ ਇੱਥੇ ਡੀਆਈਜੀ ਰੇਂਜ ਆਇਆ, ਉਹਨੇ ਇਹਨੂੰ ਦਬਕਾ ਮਾਰਿਆ, ਫੇਰ ਇਹ ਹਟਿਆ। ਹੁਣ ਇਹ ਪਿੰਡ ਦੇ ਕੁਝ ਬਦਮਾਸ਼ ਗੁੰਡੇ ਬੰਦਿਆਂ ਨਾਲ ਰਲ ਕੇ ਇਹਨਾਂ ਮੜੀਆਂ ਨੂੰ ਵੇਚ ਦਿੱਤਾ ਗਿਆ ਵਾ।
ਉਹਨਾਂ ਦਾ ਕਿਹਾ ਜਾ ਰਿਹਾ ਕਿ ਪੰਚਾਇਤ ਵੱਲੋਂ ਤਬਾਦਲਾ ਕੀਤਾ ਗਿਆ ਵਾ ਜੀ।
ਤਬਾਦਲਾ ਕੋਈ ਨਹੀਂ ਕੀਤਾ ਗਿਆ, ਤਿੰਨ ਬੰਦਿਆਂ ਨਾਲ ਕੋਈ ਤਬਾਦਲਾ ਨਹੀਂ ਹੁੰਦਾ। ਇੱਥੇ ਪਿੰਡ ਦੀ ਸਾਰੀ ਸੰਗਤ ਆਈ ਆ ਇਸ ਟਾਈਮ। ਇਹਦੇ ਵਿੱਚ ਨਾ ਕਿ ਇਹ ਤਬਾਦਲਾ ਇੱਕ ਹੋ- ਪਹਿਲੀ ਗੱਲ ਤੇ ਸ਼ਮਸ਼ਾਨ ਘਾਟ ਦਾ ਕੋਈ ਤਬਾਦਲਾ ਨਹੀਂ ਹੋ ਸਕਦਾ, ਕਿਉਂਕਿ ਜਿਹਦੇ ਨਾਲ ਤਬਾਦਲਾ ਕੀਤਾ ਵਾ ਉਹ ਛੇ ਲੱਖ ਦੀ ਜਗ੍ਹਾ ਵਾ, ਇਹ ਸੱਠ ਲੱਖ ਦੀ ਜਗ੍ਹਾ ਵਾ, ਪੰਜਾਹ ਸੱਠ ਲੱਖ ਰੁਪਈਏ ਦੇ ਉੱਤੇ ਲੱਗਿਆ। ਇਹ ਕਰਕੇ ਕੋਈ ਤਬਾਦਲਾ ਨਹੀਂ ਹੈ, ਜੋਰਾ ਜਬਰੀ ਲਿਆ ਜੋ ਕੁਛ ਹੋਣ ਆ। ਤੁਹਾਡੇ ਸਾਹਮਣੇ ਪਿੰਡ ਦੀ ਸੰਗਤ ਬੈਠੀ ਆ, ਇਹਨਾਂ ਦੇ ਵਿਚਾਰ ਤੁਸੀਂ ਆਪੇ ਸੁਣ ਲਓ, ਕਿਉਂਕਿ ਪੂਰੀ ਗੁੰਡਾਗਰਦੀ ਇਸ ਟਾਈਮ ਹੋ ਰਹੀ ਹੈ।
ਜੀ, ਕੀ ਨਾਮ ਜੀ?
ਮੇਰਾ ਨਾਮ ਜੀ ਸੂਬੇਦਾਰ ਮੇਜਰ ਹਰਦੇਵ ਸਿੰਘ।
ਸੂਬੇਦਾਰ ਸਾਹਿਬ, ਕੀ ਇਹ ਸਾਰਾ ਮਸਲਾ ਹੈ?
ਮਸਲਾ ਇਹ ਹੈ ਜੀ ਵੀ ਜਿਹੜਾ ਬਾਬਾ ਸ਼ਿਵ ਹੈ, ਉਹ ਜ਼ਬਰਦਸਤੀ ਜਿਹੜਾ ਪਿੰਡ ਦੀਆਂ ਸ਼ਮਸ਼ਾਨ ਘਾਟ ਜਿਹੜਾ ਉਹਦੇ ਤੇ ਕਬਜ਼ਾ ਕਰਦਾ ਹੈ। ਉਹਦੇ ਗੁੰਡੇ ਪਾਲੇ ਨੇ। ਉਹ ਜਦੋਂ ਵੀ ਉਹਨੇ ਹੁਣ ਤੋਂ ਪਹਿਲਾਂ ਵੀ ਤਿੰਨ ਚਾਰ ਵਾਰੀ ਉਹਨੇ ਕੋਸ਼ਿਸ਼ ਕੀਤੀ ਹੈ ਤੇ ਪਿੰਡ ਦੀ ਪੰਚਾਇਤ ਨੇ ਇੱਕ ਮਤਾ ਪਾ ਕੇ ਦਿੱਤਾ ਹੈ, ਜਿਹਦਾ ਕਿ ਪ੍ਰੋਸੀਜਰਲ ਜਿਹੜਾ ਕਾਨੂੰਨੀ ਤੌਰ ਤੇ ਇਸ ਤਰ੍ਹਾਂ ਹੁੰਦਾ ਹੈ ਕਿ ਉਹ ਪਹਿਲਾਂ ਮਤਾ ਜਿਹੜਾ ਹੈ ਉਹ ਬੀਡੀਓ ਸਾਹਿਬ ਮਨਜ਼ੂਰ ਕਰਦੇ, ਫਿਰ ਡੀਡੀਪੀਓ ਸਾਹਿਬ ਕਰਦੇ, ਫਿਰ ਡੀਸੀ ਸਾਹਿਬ ਕਰਦੇ, ਫਿਰ ਡਿਪਟੀ ਡਾਇਰੈਕਟਰ ਕਰਦੇ, ਉਹਦੇ ਬਾਅਦ ਡਾਇਰੈਕਟਰ ਪੰਚਾਇਤੀ ਰਾਜ ਜਿਹੜੇ ਨੇ ਉਹ ਕਰਦੇ ਨੇ। ਉਹਦੇ ਬਾਅਦ ਚ ਜਦੋਂ ਇਹ ਸਹਿਮਤੀ ਹੁੰਦੀ ਹੈ ਤੇ ਫਿਰ ਗਵਰਨਰ ਜਿਹੜੇ ਨੇ ਉਹ ਗਵਰਨਰ ਸਾਹਿਬ ਜਿਹੜੇ ਨੇ ਗਜਟ ਨੋਟੀਫਿਕੇਸ਼ਨ ਤਬਾਦਲੇ ਦਾ ਕਰਦੇ ਨੇ। ਇਹਨਾਂ ਦੇ ਕੋਲੋਂ ਜਿਹੜਾ ਪੰਚਾਇਤ ਨੇ ਲਿਖ ਕੇ ਦਿੱਤਾ ਹੈ, ਉਹ ਤਿੰਨ ਜਣੇ ਨੇ, ਇੱਕ ਮਧੂ ਬਾਲਾ, ਇੱਕ ਸੁਖਵਿੰਦਰ ਕੌਰ ਦੇ ਦਸਤਖਤ ਨੇ ਤੇ ਉਹਨਾਂ ਨੇ ਇਸੇ ਮ- ਮ- ਮਤਾ ਜਿਹੜਾ ਉਹਦੇ ਉੱਤੇ ਫਰਕ ਜਬ- ਜਬਰੀ ਕਬਜ਼ਾ ਕਰ ਰਹੇ ਨੇ। ਇਹ ਜਿਹੜਾ ਇਹ ਮਨਜ਼ੂਰ ਨਹੀਂ ਪਿੰਡ ਨੂੰ, ਕਿਉਂਕਿ ਸਾਡੀਆਂ ਇੱਥੇ ਭਾਵਨਾਵਾਂ ਜੁੜੀਆਂ ਨੇ, ਸਾਡੇ ਆਸਾਂ ਨੇ, ਸਾਡੇ ਸਾਡੇ ਬਜ਼ੁਰਗ ਇੱਥੇ ਅਸੀਂ ਉਹਨਾਂ ਦੇ ਸੰਸਕਾਰ ਕੀਤੇ ਆ। ਤੇ ਪਿੰਡ ਦਾ ਜਿਹੜਾ ਇਹ ਪ੍ਰਸ਼ਾਸਨ ਨੂੰ ਅਸੀਂ ਇਹ ਦੋ ਮਹੀਨੇ ਤੋਂ ਸਾਊਂਡ ਕਰ ਰਹੇ ਹਾਂ ਕਿ ਤੁਸੀਂ ਸਾਡੀ ਮਦਦ ਕਰੋ ਤੇ ਇਹਨੂੰ ਜਬਰੀ ਜਿਹੜਾ ਕਬਜ਼ਾ ਹੋ ਰਿਹਾ ਹੈ ਇਹਨੂੰ ਤੁਸੀਂ ਰੋਕੋ। ਤੇ ਇਹਦੇ ਵਿੱਚ ਪ੍ਰਸ਼ਾਸਨ ਨੇ ਇਹ ਵੀ ਕਿਹਾ ਕਿ ਜ- ਜਾਨੀ ਔਰ ਮਾਲੀ ਨੁਕਸਾਨ ਦਾ ਅਗਰ ਕੋਈ ਕ- ਖਰ- ਹੁੰਦਾ ਵਾ ਖਦਸ਼ਾ ਤੇ ਪ੍ਰਸ਼ਾਸਨ ਜ਼ਿੰਮੇਵਾਰ ਹੋਏਗਾ, ਪਰ ਬਸ ਕਿਸੇ ਨੇ ਸਾਡੀ ਸੁਣੀ ਨਹੀਂ। ਤੇ ਰਾਤ ਉਹਨਾਂ ਨੇ ਅਹ, ਪੂਰੇ ਦਾ ਪੂਰਾ ਚੁੱਕ ਕੇ ਸਾਰੇ ਸੀਟਿੰਗ ਅਰੇਂਜਮੈਂਟ, ਚੰਗੀਠੇ ਢਾਹ ਕੇ, ਸੀਟਾਂ ਸਭ ਢਾਹ ਕੇ, ਇੰਟਰਲਾਕ ਇੰਟਰਲਾਕ ਟਾਈਲਾਂ ਵੀ ਤੋੜ ਕੇ ਤੇ ਉਹ ਸਾਰੀਆਂ ਉਹਨਾਂ ਨੇ ਉੱਥੇ ਸੁੱਟ ਦਿੱਤੀਆਂ ਨੇ ਤੇ ਹੁਣ ਅਹ, ਪੂਰਾ ਬਿਲਕੁਲ ਪਲੇਨ ਕਰ ਦਿੱਤਾ ਜਿੱਦਾਂ ਕਿ ਉੱਥੇ ਅੰਗੀਠਾ ਸਾਹਿਬ ਹੁੰਦਾ ਨਹੀਂ।
ਕੀ ਚਾਹੁੰਦੇ ਹੋ?
ਅਸੀਂ ਇਹ ਚਾਹੁੰਦੇ ਹਾਂ ਕਿ ਸਾਡਾ ਜਿਹੜਾ ਉਹ ਅਹ, ਮੜੀਆਂ ਜਿਹੜੀਆਂ ਉਹ ਤਬਾਦਲਾ ਨਹੀਂ ਹੋਣਾ ਚਾਹੀਦਾ। ਸਾਡਾ ਪਿੰਡ ਪੂਰਾ ਸਾਡੇ ਨਾਲ ਹੈ ਤੇ ਪੂਰੀ ਪਿੰਡ ਦੀ ਸੰਗਤ ਲਾਗੇ ਨਾਲ ਹੈ। ਅਸੀਂ ਉਹ ਉਹ ਸਾਡਾ ਸੰਸਕਾਰ ਜਿਹੜੇ ਸਾਡੇ ਬਜ਼ੁਰਗਾਂ ਦੇ ਇੱਥੇ ਹੀ ਹੋਣਗੇ ਤੇ ਅਸੀਂ ਬਿਲਕੁਲ ਬਦਲਣਾ ਨਹੀਂ ਚਾਹੁੰਦੇ। ਕਿਸੇ ਵੀ ਕੀਮਤ ਦੇ ਉੱਤੇ ਅਸੀਂ ਇਹਦੇ ਤੇ ਕਬਜ਼ਾ ਨਹੀਂ ਹੋਣ ਦਿਆਂਗੇ ਤੇ ਜੇ ਵੀ ਜੋ ਵੀ ਗ- ਗੜਬੜ ਹੋਈ, ਜੇ ਕੋਈ ਜਾਨੀ ਮਾਲੀ ਨੁਕਸਾਨ ਹੋਇਆ ਤੇ ਪ੍ਰਸ਼ਾਸਨ ਜ਼ਿੰਮੇਵਾਰ ਹੋਏਗਾ।
ਉਹਦਾ ਨਾਮ ਕੀ ਆਪਣਾ?
ਕੁਲਵੰਤ ਕੌਰ।
ਕਿਉਂ ਬੈਠੇ ਹੋ ਸੜਕ ਦੇ ਉੱਤੇ?
ਬੈਠੇ ਆ ਜੀ, ਸਾਡੀਆਂ ਮੜੀਆਂ ਜਿਹੜੀਆਂ ਨੇ ਜੱਦੀ ਪੁਰਖੀ ਆ, ਇਹ ਢਾਈਆਂ ਗਈਆਂ ਨੇ, ਨਹੀਂ ਢਾਉਣੀਆਂ ਚਾਹੀਦੀਆਂ। ਸਾਡੇ ਵੱਡੇ ਵਡੇਰੇ ਇੱਥੇ ਹੋਏ ਸਨ, ਇੱਥੋਂ ਚੁੱਕ ਕੇ ਮੜੀਆਂ ਹੁਣ ਇੱਧਰ ਗਈਆਂ ਨੇ, ਉੱਧਰ ਕੋਈ ਪਿੰਡ ਨਹੀਂ ਮੰਨਦਾ। ਹਾਂਜੀ, ਤੇ ਇਸ ਅਸੀਂ ਇਹ ਮੰਗ ਕਰਨੇ ਕਿ ਸਾਡੀਆਂ ਮੜੀਆਂ ਜਿਹੜੀਆਂ ਇੱਥੇ ਹੀ ਰਹਿਣ।
ਕਿਹਦੇ ਵੱਲੋਂ ਢਾਈਆਂ ਗਈਆਂ ਤੇ ਕਿਹਦੇ ਵੱਲੋਂ ਕਬਜ਼ਾ ਕੀਤਾ ਗਿਆ?
ਇਹ ਜੀ ਹੁਣ ਸਭ ਨੂੰ ਪਤਾ ਹੀ ਆ, ਪਿੰਡ ਦੇ ਨੇ ਜਿਹੜੇ ਦੋ ਤਿੰਨ ਜਣੇ ਨੇ ਜਿਨ੍ਹਾਂ ਨੇ ਵੇਚੀਆਂ, ਜਿਨ੍ਹਾਂ ਢਾਈਆਂ ਨੇ ਤੇ ਜਿਨ੍ਹਾਂ ਸਾਈਨ ਕੀਤੇ ਨੇ।
ਸਰ, ਤੁਸੀਂ ਆਏ ਹੋ ਇੱਥੇ, ਜਾਮ ਕੀਤਾ ਹੋਇਆ ਨੈਸ਼ਨਲ ਹਾਈਵੇ, ਕੀ ਸਾਰਾ ਮਸਲਾ ਵਾ ਤੇ ਕੀ ਇੱਥੇ ਕਾਰਵਾਈ ਕਰ ਰਹੇ ਹੋ?
ਇਹ ਅਹ, ਪਿੰਡ ਖੋਖਰ ਫੌਜੀਆਂ ਦੇ ਪੁਰਾਣੇ ਸ਼ਮਸ਼ਾਨ ਘਾਟ ਦੇ ਸੰਬੰਧ ਵਿੱਚ ਕੋਈ ਪੰਚਾਇਤ ਵੱਲੋਂ ਮਤਾ ਪਾ ਕੇ ਉਹਦੀ ਜਗ੍ਹਾ ਜਿਹੜੀ ਹੈ ਜਮ- ਜ਼ਮੀਨ ਕਿਸੇ ਕੋਲ ਲੈ ਕੇ ਤੇ ਸ਼ਮਸ਼ਾਨ ਘਾਟ ਜਿਹੜਾ ਤਿਆਰ ਕਰਾਇਆ ਜਾ ਰਿਹਾ ਹੈ। ਪਿੰਡ ਦੀ ਪਬਲਿਕ ਜਿਹੜੀ ਹੈ ਉਹਨਾਂ ਨੂੰ ਇਹ ਨਹੀਂ ਠੀਕ ਲੱਗਾ। ਉਹਨਾਂ ਨੂੰ ਇਹ ਹੈ ਵੀ ਸਾਡਾ ਸ਼ਮਸ਼ਾਨ ਘਾਟ ਜਿਹੜਾ ਇਹ ਪੁਰਾਣਾ ਰਹਿਣਾ ਚਾਹੀਦਾ ਸੀ। ਉਹਦੇ ਸਬੰਧ 'ਚ ਇਹਨਾਂ ਧਰਨਾ ਮਾਰਿਆ ਹੈ। ਬਾਕੀ ਅਸੀਂ ਵੈਰੀਫਾਈ ਕਰਨ ਦੇ ਹਾਂ, ਜੋ ਵੀ ਹਾਲਾਤ ਸਾਹਮਣੇ ਹੋਣਗੇ ਉਹਦੇ ਮੁਤਾਬਕ ਜਿਹਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਹੋਊ।
ਲੋਕਾਂ ਦਾ ਕਹਿਣਾ ਕਿ ਅਸੀਂ ਬਾਰ-ਬਾਰ ਇਸ ਚੀਜ਼ ਨੂੰ ਲੈ ਕੇ ਡਿਪਟੀ ਕਮਿਸ਼ਨਰ, ਐਸਡੀਐਮ ਸਾਹਿਬ ਤੇ ਐਸਐਸਪੀ ਸਾਹਿਬ ਦੇ ਦਫ਼ਤਰ ਤੱਕ ਵੀ ਆਪਣੀ ਆਵਾਜ਼ ਪਹੁੰਚਾਈ ਆ, ਸਾਡੀ ਕਿਤੇ ਸੁਣਵਾਈ ਨਹੀਂ ਹੋਈ ਤੇ ਆਖਿਰਕਾਰ ਮਜਬੂਰੀ ਬਸ ਸਾਨੂੰ ਅੱਜ ਧਰਨਾ ਦੇਣਾ ਪੈ ਗਿਆ ਆਪਣੇ ਹੱਕ ਲੈਣ। ਇਹਦੇ ਬਾਰੇ ਕਹਿਣਾ?
ਇਹਦੇ ਬਾਰੇ ਅਫਸਰਾਂ ਦੇ ਧਿਆਨ ਵਿੱਚ ਲੈਣ ਦਾ ਸਾਰਾ ਕੁਝ, ਇਹਨਾਂ ਨੂੰ ਟੇਬਲ ਟਾਕ ਕਰਾ ਕੇ ਜੋ ਵੀ ਕਾਨੂੰਨ ਦੇ ਦਾਇਰੇ 'ਚ ਰਹਿ ਗਏ, ਅਫਸਰਾਂ ਦੇ ਇਹਨਾਂ ਨੂੰ ਸਬੰਧ ਪੇਸ਼ ਕਰਾ ਕੇ ਜੋ ਵੀ ਹੋਊਗਾ, ਬਣਦੀ ਕਾਨੂੰਨੀ ਕਾਰਵਾਈ ਹੋਊਗੀ।
ਤੁਹਾਡੇ ਵੱਲੋਂ ਕੀ ਹੁਣ ਇਹਨਾਂ ਨੂੰ ਕਿਹਾ ਜਾ ਰਿਹਾ ਤੇ ਇਹ ਅੱਗੋਂ ਕੀ ਕਹਿ ਰਹੇ ਲੋਕ?
ਇਹਨਾਂ ਨੂੰ ਮੈਂ ਵਿਸ਼ਵਾਸ ਦਿਵਾਉਣ ਡਿਆ ਵੀ ਜੋ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਜੋ ਵੀ ਹੋਊਗਾ, ਉਹ ਆਪਾਂ ਕਰਾਵਾਂਗੇ ਤੇ ਧਰਨਾ ਜਿਹੜਾ ਇਹਨੂੰ ਖਤਮ ਕੀਤਾ ਜਾਵੇ।
ਮੰਨਦੇ ਨੇ ਧਰਨਾ ਖਤਮ ਕਰਨ?
ਹਾਂ, ਕੁਛ ਕਰਦੇ ਨੇ, ਸਲਾਹ ਕਰਦੇ ਨੇ ਕਮੇਟੀ ਇਹਨਾਂ ਦੀ ਵੀ ਹਾਂ, ਤੇ ਆਪਾਂ ਵਿਚਾਰ ਕਰ ਰਹੇ ਨੇ ਤੇ ਕਰਵਾ ਦਿੰਦੇ ਨੇ।